ਉਹ ਤੁਹਾਨੂੰ ਸਭ ਵਧੀਆ ਚੀਜ਼ ਅ, ਗੱਲ ਦੱਸ ਸਕਦੇ ਆ, ਕਿਉਂਕਿ ਉਹ ਆਪਣੇ ਅ, ਅੰਦਰ ਐਗਜ਼ੈਕਟਿਵ ਦੇ ਮੈਂਬਰ ਵੀ ਨੇ। ਲੇਕਿਨ ਮੈਨੂੰ ਜੋ ਉਹਨਾਂ ਨੇ ਦੱਸਿਆ ਸੀਗਾ ਵੀ ਉਹ ਪੜਾਇਆ ਆਪਣੇ ਪੜੈਣ ਸਾਹਿਬ ਨੇ ਵੀ ਜਿਹੜਾ ਨਰੈਣ ਸਿੰਘ ਦਾ ਕੇਸ ਆ, ਉਹਦੀ ਪੁਸ਼ਟੀ ਨਹੀਂ ਕੀਤੀ ਗਈ। ਇਹਦਾ ਮਤਲਬ ਉਹ ਅ, ਜਿਹੜਾ ਹੈ ਉਹ ਵਾ- ਵਾਪਸ ਆ ਉਹਨਾਂ ਨੇ ਜਿਹੜੀ ਅ, ਗਲਤ ਫੈਸਲਾ ਹੈ, ਇਹਨੂੰ ਦਰੁਸਤ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜਿਹੜੇ ਮੀਟਿੰਗ ਦੇ ਵਿੱਚ ਸ਼ਾਮਲ।
ਇਹ ਰੂਟੀਨ ਮੈਟਰ ਹੀ ਸੀਗੀ। ਅ ਏਜੰਡੇ ਮੁਤਾਬਕ ਜਿਹੜੇ ਮਹੀਨੇਵਾਰ ਕੰਮ ਹੁੰਦੇ ਆ, ਉਹਨਾਂ ਦੀਆਂ ਪ੍ਰਵਾਨਗੀਆਂ, ਪੁਸ਼ਟੀਆਂ, ਤੇ ਖਾਸ ਇਹਦੇ ਚ ਰਿਹਾ ਜਿਹੜਾ ਪਿਛਲੇ ਦਿਨ ਅ, ਚੌੜਾ ਸਾਹਿਬ ਨੂੰ ਪੰਥ ਚੋਂ ਛੇਕਣ ਲਈ ਮਤਾ ਪਾਇਆ ਸੀਗਾ ਬਹੱਤਰ ਘੰਟਿਆਂ ਦੀ ਮੀਟਿੰਗ 'ਚ, ਉਹ ਅੱਜ ਵਾਪਸ ਲੈ ਲਿਆ ਸਾਰਿਆਂ ਨੇ ਸਹਿਮਤੀ ਦੇ ਨਾਲ। ਚਲੋ ਦੇਰ ਹੋਈ ਆ, ਦਰੁਸਤ ਕਦਮ ਆ, ਤੇ ਬਾਕੀ ਤਾਂ ਕੁਛ ਨਹੀਂ ਸੀਗਾ, ਰੂਟੀਨ ਮੈਟਰ ਹੀ ਸੀਗਾ ਸਰ।
ਅਜਿਹੇ ਮਾਮਲੇ ਕਿਉਂ ਲਏ ਜਾਂਦੇ ਕਿ ਯੂ ਟਰਨ ਫਿਰ ਲੈਣੇ ਪੈਂਦੇ ਆ ਜੀ? ਉਹਦੇ ਨਾਲ ਅਹ, ਸਵਾਲ ਤਾਂ ਖੜੇ ਹੁੰਦੇ ਨੇ।
ਉਹ ਵੀ ਦੇਖੋ, ਉਸ ਦਿਨ ਵੀ ਕਿਹਾ ਸੀ ਵੀ ਜਲਦਬਾਜ਼ੀ 'ਚ ਜਿਹੜੇ ਫੈਸਲੇ ਲਏ ਜਾਂਦੇ ਆ, ਜਿਹੜੇ ਘੋਖੇ ਨਹੀਂ ਜਾਂਦੇ ਤੇ ਉਹ ਗੁਰਮਤਿ ਦੇ ਅਨੁਕੂਲ ਨਹੀਂ ਹੁੰਦੇ, sgpc ਦੇ ਐਕਟ ਦੇ ਮੁਤਾਬਕ ਨਹੀਂ ਹੁੰਦੇ, ਤੇ ਉਹ ਫਿਰ ਵਿਡਰਾਅ ਕਰਨ ਤੋਂ ਬਿਨਾਂ ਤਾਂ ਕੋਈ ਫਿਰ ਗੱਲ ਬਚਦੀ ਨਹੀਂ।
ਲੱਗਦਾ ਕਿ ਦਬਾਅ ਹੇਠ ਹੀ ਫੈਸਲੇ ਹੁੰਦੇ ਜਿਹੜੇ ਵਾਪਸ ਲੈਣੇ ਪੈਂਦੇ ਪੰਥ ਅੱਗੇ।
ਨਹੀਂ, ਪੰਥ ਦਾ ਦਬਾਅ ਤਾਂ ਬਹੁਤ ਵੱਡਾ ਵਾ। ਹਰ ਜਿਹੜਾ ਆਪਣੇ ਆਪ ਨੂੰ ਪੰਥਕ ਲੀਡਰ ਸਮਝਦਾ, ਉਹਦੇ ਤੇ ਪੰਥ ਦੀ ਵਿਚਾਰਧਾਰਾ ਤੇ ਪੰਥਕ ਗਤੀਵਿਧੀਆਂ ਦਰੁਸਤ ਕਰਨ ਦਾ ਤਾਂ ਦਬਾਅ ਹੈ ਹੀ ਹੈ।
ਉਸ ਦਿਨ ਵੀ ਤੁਸੀਂ ਵਿਰੋਧ ਕੀਤਾ ਵਿਰੋਧ
ਅਸੀਂ ਵਿਰੋਧ ਕੀਤਾ ਸੀ, ਸਾਨੂੰ ਉਹ ਠੀਕ ਨਹੀਂ ਸੀ ਲੱਗਿਆ। ਇੱਕ ਤਾਂ ਐਕਟ ਮੁਤਾਬਕ ਵੀ ਨਹੀਂ ਸਹੀ ਸੀਗਾ, ਤੇ ਦੂਸਰਾ ਦੇਖੋ, ਗੁਰੂ ਨਾਨਕ ਦੀ ਸਿੱਖੀ ਤੋਂ ਕਿਸੇ ਨੂੰ ਛੇਕਣ ਦਾ ਐਜ਼ ਏ ਐਡਜੈਕਟਿਵ ਤਾਂ ਮੈਨੂੰ ਮੇਰੇ ਮਤ ਅਨੁਸਾਰ ਤਾਂ ਕੋਈ ਸਹੀ ਗੱਲ ਨਹੀਂ ਸੀ। ਉਹ ਇੱਕ ਤਰ੍ਹਾਂ ਦੀ ਦਰਖਾਸਤ ਦਿੱਤੀ ਸੀ ਅਹ ਸੰਸਥਾ ਵੱਲੋਂ, ਉਹ ਵਾਪਸ ਹੋ ਗਿਆ, ਸਾਰਾ ਕੁਝ ਬਸ ਖਤਮ ਹੋ ਗਿਆ।
ਹਰਪ੍ਰੀਤ ਸਿੰਘ ਹੁਣਾਂ ਬਾਰੇ ਕੋਈ ਹੋਈ ਜੀ ਗੱਲਬਾਤ ਅੱਜ?
ਨਹੀਂ, ਪੁਸ਼ਟੀ ਦੇ ਵਿੱਚ ਸਾਨੂੰ ਏਜੰਡੇ 'ਚ ਹਰਪ੍ਰੀਤ ਸਿੰਘ ਬਾਰੇ ਪੁਸ਼ਟੀ ਲਈ ਜ਼ਰੂਰ ਸੀਗਾ ਏਜੰਡਾ।
sgpc ਅੰਤਰਿਮ ਕਮੇਟੀ ਦੀ ਬੈਠਕ।